ਸਤਿ ਸ਼੍ਰੀ ਅਕਾਲ ਜੀ, Dainik Ujala ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਏਕਤਾ ਕਲੋਨੀ ਦੇ ਵਿੱਚ ਤੇ ਸਾਨੂੰ ਕਿਸੇ ਨੇ ਦੱਸਿਆ ਸੀ ਕਿ ਇੱਕ ਗਰੀਬ ਪਰਿਵਾਰ ਆ, ਮਾਵਾਂ ਧੀਆਂ, ਮਾਂ ਵੀ ਬਜ਼ੁਰਗ ਹੈਗੀ ਆ ਕਾਫੀ ਲੇਡੀ, ਤੇ ਇਹ ਵੀ ਭੈਣ ਜੀ ਹੋਣੀ ਕਾਫੀ ਮੈਨੂੰ ਲੱਗਦਾ ਏਜ ਦੀ ਆ ਵੈਸੇ, ਔਰ ਇਹਨਾਂ ਦੀ ਇੱਕ ਛੋਟੀ ਬੱਚੀ, ਔਰ ਇਹੋ ਜਿਹੇ ਕੜਕੀ ਠੰਡ ਦੇ ਵਿੱਚ, ਔਰ ਠੰਡ ਨੇ ਪੂਰਾ ਕਹਿਰ ਮਚਾਇਆ ਹੋਇਆ। ਲੋਕਾਂ ਕੋਲ ਆਪਣੇ ਘਰਾਂ ਦੇ ਵਿੱਚ ਵੀ ਰਹਿਣਾ ਹੋਵੇ ਨਾ ਰਜਾਈਆਂ ਵਿੱਚ, ਤਾਂ ਬੜਾ ਮੁਸ਼ਕਲ ਹੋ ਕੇ ਰਹਿੰਦੇ ਆ, ਠੰਡ ਬੁਰੀ ਹਾਲਤ ਹੁੰਦੀ ਆ। ਪਰ ਇਹ ਛੋਟਾ ਜਿਹਾ ਪਰਿਵਾਰ ਜਿਨ੍ਹਾਂ ਦਾ ਕੋਈ ਅੱਗੇ ਪਿੱਛੇ ਨਹੀਂ, ਨਾ ਕੋਈ ਕਮਾਉਣ ਵਾਲਾ, ਸਿਰਫ ਲੇਡੀਜ਼ ਹੀ ਰਹਿ ਰਹੀਆਂ। ਤੇ ਦੇਖਦੇ ਆ ਇਹਨਾਂ ਦਾ ਜਿਹੜਾ ਹੈਗਾ, ਦਿਖਾਇਓ ਜੀ ਮਾੜਾ ਕੈਮਰਾ ਮਾਰਿਓ।
ਉਹ ਦੇਖੋ ਮੇਰੀ ਮੰਮੀ ਆ
ਮਾਂ ਵੀ ਆ ਗਈ ਇਹਦੀ ਵਿਚਾਰੀ।
ਹਾਂ, ਤੇ ਪਿੱਛੇ ਇਹਨਾਂ ਦਾ ਕਹਿੰਦੇ ਘਰ ਹੈਗਾ, ਉਹਦੀ ਛੱਤ ਟੁੱਟੀ ਹੋਈ ਬਿਲਕੁਲ। ਚ ਇਹ ਛੋਟੀ ਜੀ ਇਸ ਜਗ੍ਹਾ ਦੇ ਵਿੱਚ ਦੇਖੋ ਪਰਿਵਾਰ ਕਿੱਦਾਂ ਰਹਿ ਰਿਹਾ ਹੋਣਾ। ਔਰ ਅੱਛਾ ਤੁਸੀਂ ਮਾਤਾ ਜੀ ਕਿੱਥੇ ਰਹਿੰਦੇ ਹੋ? ਤੁਸੀਂ ਵੀ ਦਿਖਾਈ ਮਾਤਾ ਨਾਲ ਮਾਰੀ ਕੈਮਰਾ ਯਾਰ।
ਮਾਤਾ ਦੱਸੂਗੀ ਸਹੀ।
ਹਾਂਜੀ ਆ ਮਾਤਾ, ਇਹ ਜਿਹੜੀ ਜਗ੍ਹਾ ਵਾ ਤੁਸੀਂ ਰਹਿ ਰਹੇ ਹੋ ਹਨਾ, ਇਹ ਜਗ੍ਹਾ ਹੈ ਕਿਹਦੀ ਅਸਲ 'ਚ?
ਹਾਂਜੀ, ਜਗ੍ਹਾ ਮੇਰੀ ਸੀ। ਇਹ ਛੋਟੇ ਛੋਟੇ ਹੁੰਦੇ ਸੀਗੇ ਤੇ ਮੈਂ ਇਹਨਾਂ ਨੂੰ ਪੜ੍ਹਾਇਆ ਲਿਖਾਇਆ, ਕੰਮ ਖੋਲ੍ਹ ਕੇ ਦਿੱਤੇ, ਵਿਆਹ ਵੀ ਇਹਨਾਂ ਦੇ ਕੀਤੇ ਆ। ਬਾਅਦ 'ਚ ਇਹੀ ਮੇਰੇ ਦੁਸ਼ਮਣ ਬਣ ਗਏ, ਮੇਰੇ ਬੱਚੇ ਵੀ ਤਿੰਨੋਂ ਮਰਵਾਤੇ।
ਅੱਛਾ, ਲੱਗਦੇ ਕੀ ਤੁਹਾਡੇ?
ਮੇਰਾ ਭਰਾ ਹੈਗਾ।
ਭਰਾ ਹੈ ਤੁਹਾਡਾ?
ਹਾਂਜੀ ਹਾਂਜੀ।
ਯਾਨੀ ਕਿ ਭਰਾ ਤੁਹਾਡਾ, ਉਹਨੂੰ ਤਰਸ ਨਹੀਂ ਆਉਂਦਾ ਤੁਹਾਡੇ ਤੇ ਵੀ ਤੁਸੀਂ ਇਹ ਇੱਥੇ ਰਹਿ ਰਹੇ ਹੋ ਠੰਡ ਵਿੱਚ, ਮਾਵਾਂ ਧੀਆਂ ਛੋਟਾ ਆਹ ਦੇਖੋ ਸਾਰੇ ਮਹੱਲੇ ਵਾਲੇ ਵਿਚਾਰੇ, ਉਹਨਾਂ ਦੇ ਵੀ ਚਿਹਰਿਆਂ ਤੇ ਮੈਨੂੰ ਲੱਗਦਾ ਕਿ ਤਰਸ ਆ ਰਿਹਾ ਉਹਨਾਂ ਨੂੰ ਵੀ ਇਹਨਾਂ ਵੱਲ ਦੇਖ ਕੇ, ਜੋ ਇਹਨਾਂ ਦੇ ਹਾਲਾਤ ਆ, ਹਨਾ ਹਨਾ ਹਨਾ।
ਤਰਸ ਨਹੀਂ, ਇੱਥੇ ਬਾਹਰ ਸੌਂਦੇ, ਅਸੀਂ ਬਾਹਰ ਸੌਂਦੇ ਆ ਨਾ।
ਸ਼ਾਮ ਨੂੰ ਜਦੋਂ ਲੰਘਦੇ ਨਾ ਇੱਥੋਂ, ਬੜਾ ਦਿਲ 'ਚ ਦੁੱਖ ਹੁੰਦਾ ਜੀ।
ਹਾਂਜੀ।
ਸ਼ਾਮ ਤੋਂ ਜਦੋਂ ਇੱਥੋਂ ਲੰਘਦੇ ਨਾ ਅਸੀਂ ਆਪਣੇ ਘਰ ਜਾਣ ਵਾਸਤੇ, ਤੇ ਇਹਨਾਂ ਨੂੰ ਦੇਖ ਕੇ ਬੜਾ ਦਿਲ 'ਚ ਦੁੱਖ ਹੁੰਦਾ ਕਿ ਇਹ ਦੇਖੋ ਨਾ ਬਾਹਰ ਪਏ ਵਿਚਾਰੇ, ਕੀ ਕਰ ਸਕਦੇ ਆ, ਕੁਝ ਕਰ ਨਹੀਂ ਸਕਦੇ।
ਤੇ
ਇਹਨਾਂ ਦਾ ਕੋਈ ਲੜਾਈ ਨਹੀਂ ਕਰ ਸਕਦੇ, ਬੋਲ ਨਹੀਂ ਸਕਦੇ, ਇਹਨਾਂ ਦੇ ਆਪਣੇ ਘਰ ਦਾ ਮਾਮਲਾ।
ਪਤਾ ਕੀ ਹੁਣ ਦੇਖੋ ਹਨਾ, ਹੁਣ ਸਾਨੂੰ ਰਹਿਣ ਨੂੰ ਜਗ੍ਹਾ ਨਹੀਂ ਹਨਾ, ਸਾਨੂੰ ਇਨਸਾਫ ਕੀਤਾ ਜਾਵੇ ਨਾ, ਮੈਂ ਇਨਸਾਫ ਕੀਤਾ ਜਾਵੇ ਕਿਉਂਕਿ ਅਸੀਂ ਬਹੁਤ ਪਰੇਸ਼ਾਨ ਹੈਗੇ ਆ।
ਤੁਹਾਡੇ ਨਾਲ ਕੁਛ ਇਹ ਰਹਿੰਦੇ ਨਾਲ?
ਆਹ ਤੇ ਇੱਕ ਮੇਰੀ ਦੋਤੀ ਹੈਗੀ।
ਛੋਟਾ ਜਿਹਾ ਪਰਿਵਾਰ ਆ ਔਰ ਹੈਗੇ ਵੀ ਬਜ਼ੁਰਗ ਆ, ਨਾਲ ਲੇਡੀਜ਼ ਆ, ਛੋਟੀ ਜਿਹੀ ਗੁੜੀਆ। ਦੇਖੋ ਇਹ ਛੋਟੇ ਜਿਹੇ ਘੁਰਨੇ ਦੇ ਵਿੱਚ ਤਿੰਨ ਜੀ ਇਸ ਟਾਈਮ ਰਹਿ ਰਹੇ ਆ ਹਨਾ, ਔਰ ਸੱਕਾ ਭਰਾ ਹੈਗਾ, ਔਰ ਉਹ ਇਹਨਾਂ ਨੂੰ ਇੱਥੋਂ ਕੱਢਣ ਦੀ ਕੋਸ਼ਿਸ਼ ਕਰ ਰਿਹਾ ਵੀ ਇਹਨਾਂ ਨੂੰ ਕੱਢਿਆ ਜਾਵੇ,
ਮਾਰ ਕੇ ਕੱਢਿਆ ਜਾਵੇ। ਇੱਦਾਂ ਸੋਚਦੇ ਕਿ ਸਾਨੂੰ ਵੀ ਮਾਰਦੇ ਆ। ਮੈਂ ਕਿਹਾ ਇੱਦਾਂ ਤਿੰਨੋਂ ਖਤਮ ਕਰਤੇ, ਹੁਣ ਸਾਡਾ ਵੀ ਸੋਚਦੇ ਪਏ ਆ। ਇੰਨਾ ਦੁਖੀ ਕੀਤਾ ਵੇ ਮੈਨੂੰ।
ਇਹ ਜਿਹੜੀ ਜਗ੍ਹਾ ਦੀ ਤੁਹਾਡੇ ਕੋਲ?
ਮੇਰੇ ਕੋਲ ਨਹੀਂ ਹੈਗਾ, ਮੈਨੂੰ ਧੋਖੇ ਨਾਲ ਮੈਂ ਆਪਣੀ ਮਾਂ ਤੇ ਵਿਸ਼ਵਾਸ ਕੀਤਾ ਹਨਾ, ਮੈਂ ਪੈਸੇ ਭਰਤੇ, ਮੈਨੂੰ ਪਤਾ ਨਹੀਂ ਸੀ ਕਿ ਮੇਰੀ ਮਾਂ ਤੇ ਮੇਰੇ ਭਰਾਵਾਂ ਨੇ ਇੰਨਾ ਧੋਖਾ ਕਰਨਾ ਮੇਰੇ ਨਾਲ। ਮੈਨੂੰ ਵੱਡੀ ਸੀ ਮੈਂ ਸਾਰਿਆਂ ਤੋਂ ਨਾ, ਮੈਂ ਸਾਰਿਆਂ ਤੋਂ ਵੱਡੀ ਸੀ ਤਾਂ ਮੈਂ ਇਹਨਾਂ ਦਾ
ਤੁਹਾਡੀ ਮਾਂ ਨੇ ਇਹ ਜਿਹੜੀ ਜਗ੍ਹਾ ਲਿਖ ਕੇ ਇਹਨਾਂ ਨੂੰ ਦਿੱਤੀ ਹੋਈ ਹੈ?
ਹਾਂਜੀ, ਇਹਨਾਂ ਨੂੰ ਦੇ ਦਿੱਤੀ ਨਾ ਲਿਖ ਕੇ, ਇਹੀ ਤਾਂ ਧੋਖਾ ਹੋ ਗਿਆ ਸਾਰਾ।
ਇਹੀ ਤਾਂ ਹੋ ਗਿਆ।
ਲਿਖ ਕੇ ਵੀ ਦੇ ਦਿੱਤੀ ਹੋਏ, ਪਰ ਜਿਹੜਾ ਕਾਨੂੰਨ ਹੈ ਨਾ, ਉਹ ਜਿਹੜਾ ਧੀਆਂ ਦਾ ਹੱਕ ਬਣਦਾ ਹੀ ਬਣਦਾ ਵਾ, ਭਾਵੇਂ ਲਿਖ ਕੇ ਦਿੱਤਾ।
ਧੀਆਂ ਦਾ ਹੱਕ ਬਣਦਾ, ਪਰ
ਹੱਕ ਨਹੀਂ ਖੋਤਾ ਜਾਂਦਾ, ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਹੱਕ ਆਪਣਾ ਦੇ ਦਿਓ, ਉਹ ਤੁਹਾਡੀ ਆਪਣੀ।
ਪਰ ਪੈਸੇ ਸਾਰੇ ਮੈਂ ਹੀ ਭਰੇ ਹੋਏ ਆ। ਵੈਸੇ ਇਹ ਤਾਂ ਨਿੱਕੇ ਨਿੱਕੇ ਸੀ, 50-50 ਰੁਪਏ ਦੇ ਗਲਾਸ, ਉਹ ਤਾਂ ਹੁੰਦੇ ਸੀ ਗਲਾਸ ਨਾ, ਸਾਰਾ ਕੁਝ ਮੈਂ ਹੀ ਕੀਤਾ ਨਾ।
ਅਸੀਂ ਇੱਥੇ ਹੁਣ ਦੇਖਣ ਵਾਸਤੇ ਆਏ ਸੀ, ਚਲੋ ਵੀ ਆ ਗਰੀਬ ਪਰਿਵਾਰ ਹੈ, ਇਹਨਾਂ ਦੀ ਕੋਈ ਮਦਦ ਕਰਦੇ ਵੀ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਵਿੱਚ, ਬਾਹਰ ਵਿਦੇਸ਼ 'ਚ ਲੋਕ ਬੈਠੇ ਆ, ਇਦਾਂ ਦੇ ਪਰਿਵਾਰਾਂ ਦੀ ਮਦਦ ਕੀਤੀ ਜਾਂਦੀ ਆ, ਕਾਰਪੋਰੇਸ਼ਨ ਵੱਲੋਂ ਮਦਦ ਕੀਤੀ ਜਾਂਦੀ ਆ। ਸਰਕਾਰਾਂ ਨੇ ਬੜੇ ਇਦਾਂ ਦੇ ਕਾਨੂੰਨ ਬਣਾਏ ਆ ਕਿ ਜਿਨ੍ਹਾਂ ਕੋਲ ਛੱਤ ਨਹੀਂ ਹੈਗੀ ਰਹਿਣ ਵਾਸਤੇ, ਉਹਨਾਂ ਨੂੰ ਘਰ 2, 2.5, 3 ਲੱਖ ਰੁਪਇਆ ਵੀ ਦਿੱਤਾ ਜਾਂਦਾ, ਬੜੇ ਰਸਤੇ ਇਦਾਂ ਦੇ। ਤੇ ਅਸੀਂ ਆਏ ਸੀ ਕਿ ਇਹ ਜਿਹੜਾ ਗਲੀ ਦੇ ਵਿੱਚ ਪਿੱਛੇ ਇਹਨਾਂ ਦਾ ਘਰ ਟੁੱਟਾ ਹੋਇਆ ਤੇ ਅਸੀਂ ਦਿਖਾਉਂਦੇ ਤੇ, ਪਰ ਹੁਣ ਰਸਤਾ ਸਾਰਾ ਬੰਦ ਹੈ ਗਲੀ ਦੇ ਵਿੱਚ, ਪਰ ਅਸੀਂ ਉੱਧਰ ਜਾ ਨਹੀਂ ਸਕਦੇ।
ਹਾਂਜੀ, ਉਹ ਬਿਲਕੁਲ
ਪਰ ਇਹਨਾਂ ਨੂੰ ਵੀ ਬੜੀ ਅਸੀਂ ਰਿਕੁਐਸਟ ਕੀਤੀ, ਬੇਨਤੀ ਕੀਤੀ ਵੀ ਚਲੋ ਇਨਸਾਨੀਅਤ ਨਾਤੇ ਤੁਸੀਂ ਉਹ ਜਿਹੜਾ ਇਹਨਾਂ ਦਾ ਘਰ ਪਿੱਛੇ ਟੁੱਟਾ ਹੋਇਆ ਸੀ ਦਿਖਾਈਏ ਵੀ ਇਹਨਾਂ ਦੀ ਕਿਸੇ ਤਰ੍ਹਾਂ ਅਸੀਂ ਸਰਕਾਰ ਵੱਲੋਂ ਜਾਂ ਹੋਰ ਵੀ ਬਹੁਤ ਸਾਰੇ ਰਸਤੇ ਆ, ਇਹਨਾਂ ਦੀ ਮਦਦ ਕੀਤੀ ਜਾਵੇ। ਤੇ ਇਹਨਾਂ ਵੱਲੋਂ ਇੱਕ ਕਹਿ ਸਕਦੇ ਹਾਂ ਕਿ ਪਤਾ ਨਹੀਂ ਕੀ ਗੱਲ ਆ, ਇਨਸਾਨੀਅਤ ਹੈ ਜਾਂ ਨਹੀਂ ਹੈਗੀ ਆ, ਰੱਬ ਹੀ ਜਾਣਦਾ।
ਇਨਸਾਨੀਅਤ ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ ਇਨਸਾਨੀਅਤ। ਮੈਂ ਸਗੋਂ ਆਪਣੇ ਬੱਚਿਆਂ ਨੂੰ ਹਨਾ ਨਹੀਂ ਕੀਤਾ, ਸਗੋਂ ਇਹਨਾਂ ਦੀ ਹੈਲਪ ਕੀਤੀ ਹਨਾ, ਬੱਚਿਆਂ ਦੀ, ਇਹਨਾਂ ਦੀ ਕੀਤੀ ਹਨਾ। ਮੇਰੇ ਬੱਚੇ ਵਿਚਾਰੇ ਕਹਿੰਦੇ ਚਲੇ ਗਏ ਹਨਾ ਵੀ ਸਾਡੀ ਤਾਂ ਕੀਤੀ ਨਹੀਂ, ਸਾਡਾ ਕੀ ਸੋਚਿਆ ਤੂੰ ਨਾ।
ਚਲੋ ਜੀ, ਸਾਡੀ ਵੀ ਕੋਸ਼ਿਸ਼ ਆ ਕਿ ਆਹ ਜਿਹੜਾ ਪਰਿਵਾਰ ਆ, ਜਿਹੜਾ ਸਾਡਾ ਪ੍ਰੋਗਰਾਮ ਦੇਖ ਰਹੇ ਆ, ਦੇਸ਼ ਵਿਦੇਸ਼ ਦੇ ਜਿਹੜੇ ਪੰਜਾਬੀ ਆ ਜਾਂ ਕੋਈ ਹੋਰ NRI ਵੀਰ ਆ, ਇਹਨਾਂ ਦੀ ਜਿਹੜੀ ਕਿਸੇ ਵੀ ਤਰ੍ਹਾਂ ਇਹਨਾਂ ਦੀ ਮਦਦ ਕੀਤੀ ਜਾਵੇ ਇਸ ਪਰਿਵਾਰ ਦੀ। ਇਹਨਾਂ ਨੂੰ ਇਹੋ ਜਿਹੀ ਠੰਡ ਦੇ ਵਿੱਚ, ਕੜਕੀ ਠੰਡ ਦੇ ਵਿੱਚ ਰਹਿਣ ਵਾਸਤੇ ਜਗ੍ਹਾ ਨਹੀਂ ਹੈਗੀ, ਇਹਨਾਂ ਨੂੰ ਰਹਿਣ ਵਾਸਤੇ ਕੋਈ ਜਗ੍ਹਾ ਮਿਲੇ ਜਾਂ ਸਰਕਾਰਾਂ ਵੱਲੋਂ ਵੀ ਅਸੀਂ ਅੱਗੇ ਬੇਨਤੀ ਕਰਦੇ ਹਾਂ ਕਿ ਇਦਾਂ ਦੇ ਸ਼ਾਇਦ ਹੋਰ ਵੀ ਬਹੁਤ ਸਾਰੇ ਪਰਿਵਾਰ ਹੋਣੇ ਆ ਜਿਨ੍ਹਾਂ ਦੇ ਕੋਲ ਰਹਿਣ ਵਾਸਤੇ ਛੱਤ ਨਹੀਂ, ਇਹੋ ਜਿਹੀ ਠੰਡ ਦੇ ਵਿੱਚ ਲੋਕਾਂ
ਹੁਣ ਵੀ ਮੈਨੂੰ ਬੁਖਾਰ ਚੜਿਆ ਹੋਇਆ, ਮੈਂ ਬਾਹਰ ਰਾਤ ਨੂੰ ਸੌਂਦੀ, ਮੈਨੂੰ ਬੁਖਾਰ ਚੜਿਆ ਹੋਇਆ ਹੁਣ ਵੀ।
ਤੇ ਚਲੋ, ਬਾਕੀ ਇਹਨਾਂ ਦਾ ਜਿਹੜਾ ਅਕਾਊਂਟ ਨੰਬਰ ਆ, ਉਹ ਵੀ ਅਸੀਂ ਆਪਣੇ ਚੈਨਲ ਤੇ ਤੁਹਾਨੂੰ ਦਿਖਾਵਾਂਗੇ ਵੀ ਕਿਸੇ ਤਰ੍ਹਾਂ ਦੀ ਇਹਨਾਂ ਦੀ ਜਿਹੜੀ ਘਰ ਦੀ ਜੋ ਹਾਲਤ ਆ, ਵੈਸੇ ਆਪਾਂ ਦੇਖ ਨਹੀਂ ਸਕੇ, ਮਜਬੂਰੀ ਹੈ ਕਿਉਂਕਿ ਉਹ ਰਸਤਾ ਉਧਰੋਂ ਜਾਂਦਾ ਹੈ, ਇੱਧਰੋਂ ਰਸਤਾ ਸਾਰਾ ਬੰਦ ਹੈਗਾ, ਅੰਦਰ ਜਾ ਨਹੀਂ ਸਕਦੇ।
ਹੁਣ ਵੀ ਮੈਂ ਦਵਾਈ ਲੈ ਕੇ ਆਈ। ਹਾਂਜੀ, ਹਾਂਜੀ।
ਤੇ ਬਾਕੀ ਅਸੀਂ ਪੂਰੇ ਇਹਦੀ ਜਾਂਚ ਪੜਤਾਲ ਕਰਕੇ ਜੋ ਅੱਗੇ ਜੋ ਵੀ ਗੱਲਬਾਤ ਹੋਏਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਇਹਨਾਂ ਦਾ ਜੋ ਵੀ ਅਕਾਊਂਟ ਨੰਬਰ ਹੈਗਾ, ਉਹ ਇਹਨਾਂ ਦਾ ਬਕਾਇਦਾ ਅਸੀਂ ਉੱਪਰ ਦੇਵਾਂਗੇ। ਇਹਨਾਂ ਦੀ ਅਗਰ ਕਿਸੇ ਤਰ੍ਹਾਂ ਤੁਸੀਂ ਮਦਦ ਕਰ ਸਕਦੇ ਹੋ ਤਾਂ। Dainik Ujala ਤੋਂ ਅਸ਼ੋਕ ਹੀਬਾ। ਫਿਰ ਇਦਾਂ ਦੇ ਕਿਸੇ ਨਾਲ ਵੀ ਅਗਰ ਨਜਾਇਜ਼ ਹੁੰਦੀ, ਧੱਕਾ ਹੁੰਦਾ, Dainik Ujala ਦਿਨ ਰਾਤ ਉਹਨਾਂ ਦੀ ਸੇਵਾ ਵਿੱਚ ਖੜਾ। ਔਰ ਜਿਨ੍ਹਾਂ ਕੋਲ ਛੱਤ ਨਹੀਂ ਰਹਿਣ ਵਾਸਤੇ ਕਿਸੇ ਤਰ੍ਹਾਂ ਦਾ, ਸਰਕਾਰਾਂ ਨੇ ਬਹੁਤ ਸਾਰੇ ਇਦਾਂ ਦੇ ਰੂਲ ਬਣਾਏ ਆ ਕਿ ਉਹਨਾਂ ਨੂੰ 2-2, 3-3 ਲੱਖ ਰੁਪਇਆ ਦਿੱਤਾ ਜਾਂਦਾ, ਪਰ ਲੋਕਾਂ ਨੂੰ ਉਸ ਬਾਰੇ ਨੌਲੇਜ ਨਹੀਂ ਹੈਗੀ ਕਿ ਪੈਸਾ ਲੈਣਾ ਕਿੱਦਾਂ ਵਾ। ਤੇ ਸਾਡੇ ਨਾਲ ਸੰਪਰਕ ਕਰੋ, ਅਸੀਂ ਹਰ ਤਰ੍ਹਾਂ ਤੁਹਾਡੀ ਮਦਦ ਕਰਨ ਲਈ ਤਿਆਰ ਹਾਂ। Dainik Ujala ਤੋਂ ਅਸ਼ੋਕ ਹੀਬਾ ਦੀ ਰਿਪੋਰਟ।